ਵੇਲੇ ਦੀ ਵੱਡੀ ਅਤੇ ਅਹਿਮ ਜਾਣਕਾਰੀ ਦੱਸਦੇ ਕਿ ਪੰਜਾਬ ਸਰਕਾਰ ਨੇ ਕੇਂਦਰ ਅੱਗੇ ਜਿਹੜੀ ਕਿ ਮੰਗ ਰੱਖੀ ਹੈ, ਅਗਲੇ ਸੀਜ਼ਨ ਦੇ ਲਈ ਝੋਨੇ ਦਾ ਭਾਅ ਬੱਤੀ ਸੌ ਚੁਰਾਸੀ ਰੁਪਏ ਦੇਣ ਦੀ ਮੰਗ ਕੀਤੀ ਗਈ ਹੈ।
ਐਮ ਐਸ
ਤਾਂ ਉੱਥੇ ਮੁੱਖ ਮੰਤਰੀ ਮਾਨ ਨੇ ਕੇਂਦਰ ਸਰਕਾਰ ਨੂੰ ਜਿਹੜੀ ਕਿ ਇਸ ਦੀ ਤਜਵੀਜ਼ ਭੇਜੀ ਹੈ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕੇਂਦਰ ਨੂੰ ਐਮਐਸਪੀ ਦੇ ਜਿਹੜੇ ਰੇਟ ਹੈ ਉਹਨਾਂ ਨੂੰ ਲੈ ਕੇ, ਦੋ ਹਜ਼ਾਰ ਚੌਵੀ ਦੇ ਵਿੱਚ ਜੋ ਰੇਟ ਹੋਣੇ ਹੈ ਉਹਨੂੰ ਲੈ ਕੇ ਇੱਕ ਜਿਹੜੀ ਹੈ ਮੰਗ ਪੱਤਰ ਜਿਹੜਾ ਹੈ, ਚਿੱਠੀ ਜਿਹੜੀ ਹੈ ਭੇਜੀ ਹੈ। ਤੁਹਾਨੂੰ ਦੱਸਣਾ ਚਾਹੂੰਗਾ ਕਿ ਧਾਨ ਦੇ ਵਾਸਤੇ ਜਿਹੜਾ ਹੈ ਬੱਤੀ ਸੌ ਚੁਰਾਸੀ ਰੁਪਏ ਦੀ ਜਿਹੜੀ ਹੈ ਐਮਐਸਪੀ ਜਿਹੜੀ ਹੈ ਰੇਟ ਫਾਈਨਲ ਕਰਨ ਦੀ ਗੱਲ ਕੀਤੀ ਗਈ ਹੈ। ਮੱਕੇ ਵਾਸਤੇ ਉਨੱਤੀ ਸੌ ਪਚੱਤਰ ਰੁਪਏ ਤੇ ਕਪਾਸ ਵਾਸਤੇ ਦਸ ਹਜ਼ਾਰ ਸੱਤ ਸੌ ਸੱਠ ਰੁਪਏ ਦੀ ਜਿਹੜੀ ਹੈ ਗੱਲ ਕੀਤੀ ਗਈ ਹੈ। ਮੂੰਗ ਦੀ ਅਗਰ ਗੱਲ ਕੀਤੀ ਜਾਵੇ ਤੇ ਗਿਆਰਾਂ ਹਜ਼ਾਰ ਪੰਜ ਸੌ ਪਚਪਨ ਰੁਪਏ ਤੇ ਉੱਥੇ ਹੀ ਜਿਹੜੀ ਮਾਂਹ ਦੀ ਦਾਲ ਹੈ ਉਹਦੇ ਵਾਸਤੇ ਜਿਹੜਾ ਹੈ ਨੌਂ ਹਜ਼ਾਰ ਤਿੰਨ ਸੌ ਪਚਾਸੀ ਰੁਪਏ ਦੀ ਜਿਹੜੀ ਹੈ ਗੱਲ ਕੀਤੀ ਗਈ ਹੈ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਹੈ ਐਮਐਸਪੀ ਨੂੰ ਲੈ ਕੇ ਜਿਹੜੇ ਜਿਹੜੇ ਰੇਟ ਨੇ ਉਹ ਜਿਹੜੇ ਨੇ ਨਵੇਂ ਰੇਟ ਜਿਹੜੇ ਨੇ ਤੈਅ ਕੀਤੇ ਜਾਣ, ਕਿਉਂਕਿ ਪਿਛਲੇ ਲੰਬੇ ਅਰਸੇ ਤੋਂ ਕੇਂਦਰ ਦੇ ਨਾਲ ਜਿਹੜੀ ਹੈ ਕਿਸਾਨਾਂ ਦੀ ਜਿਹੜੀ ਹੈ ਗੱਲਬਾਤ ਚੱਲ ਰਹੀ ਹੈ ਕਿ ਐਮਐਸਪੀ ਨੂੰ ਦੇ ਕੇ ਜਿਹੜਾ ਹੈ ਉਹਦੇ ਤੇ ਜਿਹੜਾ ਹੈ ਰੇਟ ਫਾਈਨਲ ਕੀਤੇ ਜਾਣ। ਤੇ ਹੁਣ ਪੰਜਾਬ ਸਰਕਾਰ ਨੇ ਜਿਹੜਾ ਹੈ ਬਿਲਕੁਲ ਕੇਂਦਰ ਦੇ ਵਾਸਤੇ ਜਿਹੜੀ ਹੈ ਕੇਂਦਰ ਨੂੰ ਜਿਹੜੀ ਇੱਕ ਚਿੱਠੀ ਲਿਖੀ ਹੈ ਕਿ ਦੋ ਹਜ਼ਾਰ ਚੌਵੀ ਦੇ ਜੋ ਰੇਟ ਹੈ ਉਹਨਾਂ ਨੂੰ ਫਾਈਨਲ ਕੀਤਾ ਜਾਵੇ। ਚੰਡੀਗੜ੍ਹ ਤੋਂ ਕੈਮਰਾ ਪਰਸਨ ਵਿਨੋਦ ਦੇ ਨਾਲ ANB ਨਿਊਜ਼ ਲਈ ਅਮਿਤ ਸੇਠੀ।